ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਵਾਈਟ ਚਨੇ। ਆ ਮੈਂ ਇੱਧਰ ਉਬਾਲ ਕੇ ਰੱਖ ਲਏ ਸੀਗੇ ਪਹਿਲਾਂ, ਇਹਨਾਂ ਨੂੰ ਆਪਾਂ ਉਬਾਲ ਲਿਆ ਵਾ ਤੇ ਇੱਧਰ ਆਪਾਂ ਇਹਨਾਂ ਦਾ ਮਸਾਲਾ ਤਿਆਰ ਕਰ ਰਹੇ ਹਾਂ। ਮਸਾਲੇ ਦੇ ਵਿੱਚ ਆਪਾਂ ਲਸਣ, ਪਿਆਜ਼ ਤੇ ਜੀਰਾ ਪਾਇਆ ਵਾ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਤੜਕ ਲਵਾਂਗੇ ਸਾਰੇ ਮਸਾਲੇ ਨੂੰ। ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ, ਚਾਰ ਪੰਜ ਟਮਾਟਰ, ਤਾਂ ਜੋ ਇਹਨਾਂ ਦੀ ਗ੍ਰੇਵੀ ਵਧੀਆ ਬਣ ਜਾਵੇ। ਹੁਣ ਆਪਾਂ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੰਨ ਲਵਾਂਗੇ। ਹੁਣ ਆਪਣਾ ਤੜਕਾ ਬਣ ਕੇ ਹੋ ਗਿਆ ਵਾ ਜੀ ਤਿਆਰ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਧਨੀਆ ਪਾਊਡਰ। ਇਸ ਤੋਂ ਬਾਅਦ ਪਾਵਾਂਗੇ ਜੀ ਹਲਦੀ। ਹਲਦੀ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਥੋੜਾ ਜਿਹਾ ਸੇਕ ਲਵਾਵਾਂਗੇ ਤੇ ਹੁਣ ਆਪਾਂ ਜਿਹੜੇ ਟਮਾਟਰ ਕੱਟੇ ਸੀਗੇ ਇਹਦੇ ਵਿੱਚ ਉਹ ਪਾ ਦੇਵਾਂਗੇ ਬਾਅਦ ਵਿੱਚ। ਹੁਣ ਆਪਾਂ ਇਹਨਾਂ ਨੂੰ ਹਲਕਾ ਜਿਹਾ ਪਾਣੀ ਪਾ ਕੇ ਇਹਦੇ ਵਿੱਚ ਇਹਨਾਂ ਨੂੰ ਪੱਕਣ ਦੇਵਾਂਗੇ। ਆਪਾਂ ਅੱਧੀ ਕੌਲੀ ਇਹਦੇ ਵਿੱਚ ਪਾਣੀ ਵੀ ਪਾ ਦਿੱਤੀ ਹੈ ਤੇ ਹੁਣ ਆਪਾਂ ਇਹਨੂੰ ਸਾਰੇ ਤੜਕੇ ਨੂੰ ਰਿੱਝਣ ਦੇਵਾਂਗੇ ਜਦ ਤੱਕ ਕਿ ਤੇਲ ਨਹੀਂ ਛੱਡ ਦਿੰਦਾ। ਉਸ ਤੋਂ ਬਾਅਦ ਆਪਾਂ ਫਿਰ ਇਹਨੂੰ ਚਨਾ ਦਾਲ ਜਿਹੜੀ ਆਪਾਂ ਉਧਰ ਉਬਾਲੀ ਹੋਈ ਆ ਉਹਦੇ ਵਿੱਚ ਪਾ ਦੇਵਾਂਗੇ। ਦੇਖੋ ਜੀ, ਮਸਾਲਾ ਆਪਣਾ ਬਣ ਕੇ ਰੈਡੀ ਹੋ ਰਿਹਾ ਵਾ। ਹਜੇ ਤੜਕੇ ਨੇ ਹਲਕਾ ਹਲਕਾ ਤੇਲ ਛੱਡਣਾ ਸ਼ੁਰੂ ਕਰਤਾ, ਪਰ ਹਜੇ ਆਪਾਂ ਇਹਨੂੰ ਹੋਰ ਪਕਾਵਾਂਗੇ। ਆਪਾਂ ਇਹ ਮਸਾਲੇ 'ਚ ਨੂਣ ਨਹੀਂ ਪਾਇਆ ਕਿਉਂਕਿ ਆਪਾਂ ਨੂਣ ਵਾਈਟ ਚਨਿਆਂ ਵਿੱਚ ਪਾ ਕੇ ਉਬਾਲਨੇ ਸੀਗੇ ਉਹ, ਤਾਂ ਕਰਕੇ ਜਿੰਨਾ ਚਮਚਾ ਡੇਢ ਚਮਚਾ ਨੂਣ ਦਾ ਪੈਣਾ ਸੀਗਾ ਆਪਾਂ ਸਾਰਾ ਉੱਧਰ ਹੀ ਪਾ ਲਿਆ, ਚਨਿਆਂ ਦੇ ਵਿੱਚ ਪਾ ਕੇ ਉਬਾਲ ਲਏ। ਦੇਖੋ ਜੀ ਕਿੰਨਾ ਵਧੀਆ ਮਸਾਲਾ ਤਿਆਰ ਹੋਇਆ ਵਾ। ਮਸਾਲੇ ਨੇ ਦੇਖੋ ਹਲਕਾ ਹਲਕਾ ਤੇਲ ਛੱਡ ਦਿੱਤਾ ਤੇ ਇਹਨੂੰ ਆਪਾਂ ਹਲਕਾ ਜਿਹਾ ਸੇਕ ਹੋਰ ਲਗਾਵਾਂਗੇ। ਲਓ ਜੀ, ਮਸਾਲਾ ਆਪਣਾ ਬਣ ਕੇ ਰੈਡੀ ਆ। ਹੁਣ ਆਪਾਂ ਆਪਣਾ ਸਾਰਾ ਮਸਾਲਾ ਇੱਧਰ ਪਾ ਦੇਵਾਂਗੇ ਦਾਲ 'ਚ।
ਥੋੜ੍ਹਾ ਜਿਹਾ ਪਾਣੀ ਕੱਢ ਕੇ ਇੱਧਰ ਪਾ ਲਵਾਂਗੇ। ਲਓ ਜੀ, ਆਪਣਾ ਤੜਕਾ ਬਣ ਕੇ ਰੈਡੀ ਆ। ਬਸ ਹੁਣ ਆਪਾਂ ਦਾਲ ਨੂੰ ਥੋੜ੍ਹੀ ਦੇਰ ਲਈ ਸੇਕ ਲਵਾਵਾਂਗੇ, ਤਾਂ ਜੋ ਜਿਹੜੇ ਆਪਾਂ ਮਸਾਲੇ ਪਾਏ ਆ, ਹਲਦੀ ਵਗੈਰਾ, ਉਹ ਸਾਰਾ ਕੁਛ ਇਹਦੇ ਵਿੱਚ ਮਿਕਸ ਹੋ ਜਾਵੇ ਦਾਲ ਦੇ ਵਿੱਚ। ਉਸ ਤੋਂ ਬਾਅਦ ਇਹਦੇ ਵਿੱਚ ਧਨੀਆ ਪਾ ਦੇਵਾਂਗੇ ਬਣਨ ਤੋਂ ਬਾਅਦ। ਦੇਖੋ ਜੀ, ਕਿੰਨੀ ਵਧੀਆ ਰੈੱਡ ਰੈੱਡ ਗ੍ਰੇਵੀ ਬਣ ਕੇ ਤਿਆਰ ਹੋਈ ਆ। ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਸੇਕ ਲੱਗਣ ਦੇਵਾਂਗੇ। ਦਾਲ ਆਪਣੀ ਰਿੱਝਣ ਲੱਗ ਗਈ ਆ ਜੀ। ਹੁਣ ਪਰ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਰਿਝਾਵਾਂਗੇ।
ਲਓ ਜੀ, ਆਪਣੀ ਦਾਲ ਬਣ ਕੇ ਹੋ ਗਈ ਹੈ ਰੈਡੀ। ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।